ਉਹਨੂੰ ਕਿਹਾ ਗਿਆ ਮੁਸੱਲਾ। ਮੁਸੱਲਾ ਵਿਛਾਉਣ ਦਾ ਕੋਈ ਕਾਰਨ ਨਹੀਂ। ਕਹਿੰਦਾ ਜੇ ਸਾਡਾ ਸਿਦਕ ਹੀ ਨਹੀਂ ਹੋਇਆ, ਮੁਸੱਲਾ ਵਿਛਾਉਣ ਦਾ ਕੀ ਫਾਇਦਾ? ਜੇ ਸਾਡਾ ਸਿਦਕ ਹੀ ਨਹੀਂ ਹੋਇਆ ਤੇ ਮੁਸੱਲਾ ਵਿਛਾਉਣ ਦਾ ਕੀ ਫਾਇਦਾ? ਕਹਿੰਦਾ ਸਿਦਕ ਮੁਸੱਲਾ, ਸਿਦਕ ਕਰੋ ਉਸ ਮਾਲਕ ਤੇ, ਆਪਣਾ ਸਿਦਕ ਰੱਖੋ, ਆਪਣਾ ਯਕੀਨ ਰੱਖੋ ਉਸ ਮਾਲਕ ਤੇ ਜਿਹਦੇ ਵੀ ਨਾਲ ਤੁਸੀਂ ਜੁੜੇ ਹੋ। ਸਿਦਕ ਮੁਸੱਲਾ ਮਿਹਰ ਮੁਹੱਬਤ ਪਾਈ। ਕਹਿੰਦਾ ਫੇਰ ਉਸ ਮਾਲਕ ਨੇ, ਜਦੋਂ ਸਿਦਕ ਯਕੀਨ ਹੋ ਗਿਆ ਉਸ ਮਾਲਕ ਤੇ, ਫੇਰ ਉਸ ਮਾਲਕ ਨੇ ਕਿਆ ਕਰਨਾ ਹੈ? ਸਿਦਕ ਮੁਸੱਲਾ ਮਿਹਰ ਮੁਹੱਬਤ ਪਾਈ, ਫੇਰ ਉਸ ਪਰਵਰਦਿਗਾਰ ਦੀ, ਉਸ ਮਾਲਕ ਦੀ ਤੁਹਾਡੇ ਤੇ ਕਿਰਪਾ ਹੋਣੀ। ਮਿਹਰ ਮੁਹੱਬਤ ਪਾਈ, ਫੇਰ ਉਸ ਮਾਲਕ ਨੇ ਤੁਹਾਡੇ ਅੰਦਰ ਆਪਣਾ ਇਸ਼ਕ ਸੁੱਟਣਾ, ਇਸ਼ਕ ਆਪਣਾ ਪੈਦਾ ਕਰਨਾ ਉਸ ਮਾਲਕ ਨੇ। ਮਿਹਰ ਮੁਹੱਬਤ ਪਾਈ। ਅਰਸ਼ ਪਰਸ਼ ਕੋ ਆਵੇ ਤਸਵੀ ਦਾਤ ਇਲਾਹੀ। ਕਹਿੰਦਾ ਜਦੋਂ ਅਸੀਂ ਇਹ ਰੂਹ ਨੂੰ ਅਸੀਂ ਉਸ ਮਾਲਕ ਦੇ ਨਾਲ ਜੋੜ ਲਿਆ, ਤਸਵੀਰ ਜਿਹੜੀ ਸਾਡੀ ਰੂਹ ਤਸਵੀਰ ਹੈ, ਉਸ ਨੂੰ ਉਸ ਮਾਲਕ ਦੇ ਨਾਲ ਜੋੜ ਲਿਆ, ਫੇਰ ਉਸ ਮਾਲਕ ਦੀ ਇੱਕ ਦਾਤ ਇਲਾਹੀ ਆਵੇਗੀ, ਉਹਦੀ ਅਪਾਰ ਕਿਰਪਾ ਮਾਲਕ ਦੀ ਹੋਏਗੀ। ਦਾਤ ਇਲਾਹੀ। ਫੱਤੂ ਤੇ ਫਤੂਲ ਪੜ ਗਏ ਪੈਗੰਬਰ ਇਲਾਹੀ, ਤਾਂ ਜਾ ਕੇ ਉਸ ਮਾਲਕ ਦਾ ਦਰਸ਼ਨ ਦੀਦਾਰ ਕਰ। ਫੱਤੂ ਤੇ ਫਤੂਲ ਨੇ ਵੀ ਉਸ ਮਾਲਕ ਦਾ ਜ਼ਿਕਰ ਕੀਤਾ, ਉਸ ਮਾਲਕ ਦਾ ਧਿਆਨ ਕੀਤਾ, ਉਸ ਅੱਲਾ ਪਾਕ ਨਾਲ, ਉਸ ਮਾਲਕ ਦੇ ਨਾਲ ਆਪਣੇ ਨਾਲ ਇਸ਼ਕ ਲਾਇਆ।